ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਜਾਂਦੇ ਆ ਤਾਂ ਹਾਈਵੇ ਦੇ ਉੱਪਰ ਹੀ ਪਿੰਡ ਰਹਿ ਜਾਂਦਾ ਜੀ। ਦੋ ਨਗ ਆ ਜੀ, ਚੰਗੀਆਂ ਵਹਿੜਾਂ ਦਾ ਬਾਈ ਹੁਣਾਂ ਦਾ ਕੰਮ ਆ। ਪਹਿਲਾਂ ਵੀ ਆਪਾਂ ਇਸ ਘਰੋਂ ਕਈ ਵੀਡੀਓ ਅਪਲੋਡ ਕੀਤੀਆਂ ਨੇ ਜੀ। ਹੁਣ ਦੋ ਸੂਏ ਸਵਾਏ ਨਗ ਆ ਜੀ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ ਬਈ ਜਦੋਂ ਵੀ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਹੁੰਨੇ ਆ ਤਾਂ ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਤੁਸੀਂ ਕਰ ਸਕਦੇ ਹੁੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਹੰਸਰਾਜ ਜੀ, ਪਿੰਡ ਬੱਧਨੀ ਵਾਲੀ, ਸ਼ਹਿਰ ਵਾਲੀ।
ਸ਼ਹਿਰ ਵਾਲੀ ਬੱਧਨੀ, ਵੱਡੀ ਬੱਧਨੀ ਵੀ ਕਹਿ ਦਿੰਦੇ ਹਨਾ ਬਾਈ।
ਵੱਡੀ ਬੱਧਨੀ ਕਹਿੰਦੇ ਜੀ, ਹਾਂਜੀ।
ਮੋਗੇ ਤੋਂ ਕਿੰਨੀ ਵਾਟ ਹੋਊ ਜੀ?
ਮੋਗੇ ਤੋਂ ਹੈਗਾ ਜੀ 17-18 ਕਿਲੋਮੀਟਰ।
17-18 ਕਿਲੋਮੀਟਰ, ਠੀਕ ਆ ਬਾਈ।
ਹਾਂਜੀ।
ਤੇ ਦੋ ਵਹਿੜਾਂ ਹੀ ਆ ਬਾਈ ਅੱਜ?
ਦੋ ਹੀ ਵਹਿੜਾਂ ਜੀ ਆਪਣੇ ਕੋਲ, ਬਾਕੀ ਸੇਵਾ।
ਇਧਰੋਂ ਵਹਿੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਬਾਈ ਇਹਦਾ?
ਦੂਜਾ ਸੂਆ ਰੀਜਨਲ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਅੱਜ ਹੋ ਗਿਆ ਤੀਜਾ ਚੌਥਾ ਦਿਨ।
ਬੱਚਾ ਕੀ ਹੈ ਜੀ?
ਬੱਚਾ ਜੀ ਮਗਰ।
ਜੇਰ ਕੰਪਲੀਟ ਆ ਜੀ?
ਜੇਰ ਦੀ ਓਕੇ ਐ, ਕੰਪਲੀਟ ਆ।
ਕਿੰਨਾ ਹੁਣ ਦੁੱਧ ਆ ਕਿ ਬੌਲੀ ਹੈ ਜੀ?
ਬੌਲੀ ਇਹ ਹੁਣ ਹੋਊਗੀ 18-17 ਕਿਲੋ ਆਰਾਮ ਨਾਲ।
ਜੋਖ ਦਾਂਗੇ ਬਾਈ?
ਹਾਂਜੀ, ਐ ਜੋਖ ਕੇ ਲੈ ਜੇ ਭਲਾ ਤਾਂ ਕੋਈ ਤਿੰਨ ਚਾਰ ਡੰਗ।
ਆਪਣੇ ਘਰੇ ਅਗਲਾ ਚਵਾਈ ਕਰਕੇ ਲੈ ਕੇ ਜਾਵੇ।
ਹਾਂ, ਭਲਾ ਤਿੰਨ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ?
ਇਹ ਆਰਾਮ ਨਾਲ ਜੀ 24-25 ਕਿਲੋ ਦੁੱਧ ਦੇ ਦੂਗੀ ਆਰਾਮ ਨਾਲ, ਖੁੱਲੇ ਠੰਡੀ।
ਖੁੱਲਾ। ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਜੀ, ਪੂਰ ਸ਼ਰਲੇ ਦੀ ਥਣਾਂ ਦੀ ਓਕੇ ਜੀ।
ਤੋਰ ਕੇ ਦਿਖਾ ਦੇ ਵੀਰ।
ਤੋਰੀ ਵਹਿੜ।
ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਜੀ। ਵੱਛੇ ਨੂੰ ਇਹਨੇ ਜਨਮ ਦਿੱਤਾ। 18 ਕਿਲੋ ਬੌਲੀ ਦੀ ਤੁਸੀਂ ਚਵਾਈ ਕਰ ਸਕਦੇ ਹੋ। ਬਾਕੀ ਵੀਰੇ ਵਹਿੜ ਵੱਡੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ। ਸੀਮਨ ਵੀ ਚੰਗਾ ਲੱਗਿਆ ਸੀ, ਬੱਚਾ ਮੇਲ ਆ ਗਿਆ ਜੀ ਮਗਰ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਲੰਮੀ ਲੈ ਜੀ ਬਾਈ ਥੋੜੀ ਜੀ। ਬਾਕੀ ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ। ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਇਹਨੂੰ ਕਰ ਸਕਦੇ ਆ, ਇਹਦੀ ਮੈਨੇਜਮੈਂਟ ਪ੍ਰਬੰਧ ਇਹਦੇ ਵਾਸਤੇ ਕਰ ਸਕਦੇ ਆ, ਓਨਾ ਦੁੱਧ ਚੋ ਸਕਦੇ ਆ। ਕਿਉਂਕਿ ਜੇ ਬਰੀਡ ਦੀ ਗੱਲ ਕਰੀਏ ਤਾਂ ਬਰੀਡ ਵੀਰੇ ਪੂਰੀ ਸੁਧਰੀ ਹੋਈ ਆ। ਹੁਣ ਦੁੱਧ ਰਹਿ ਜਾਂਦਾ ਜੀ ਮਗਰੋਂ ਸੇਵਾ ਤੇ। ਬਾਕੀ ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਥਣ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਤੇ ਆਹ ਟਿਮਕਣਾ ਜਿਹਾ ਤਾਂ ਵੈਸੇ ਹੀ ਆ ਹਨਾ ਬਾਈ ਇਹ?
ਹਾਂਜੀ, ਇਹਦਾ ਵੈਸੇ ਹੀ ਹੈ।
ਚੱਲਦਾ ਤਾਂ ਨਹੀਂ?
ਨਾ ਨਾ ਜੀ, ਨਾ ਨਾ।
ਠੀਕ ਆ। ਬਾਕੀ ਠੰਡੀ ਸੀਲ ਦੀ ਵੀ ਬਾਈ ਗਾਰੰਟੀ ਆ? ਠੀਕ ਆ। ਹਵਾਨਾ ਚੈੱਕ ਕਰੋ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋਇਆ ਵਾ ਤੇ ਜਿਹੜਾ ਥਣ ਆ ਵੀਰੇ ਪੂਰੇ ਸੋਹਣੇ ਸਾਈਜ਼ ਦਾ, ਤਿੰਨ ਤਿੰਨ ਉਂਗਲਾਂ ਦਾ ਥਣ, ਚਾਹੇ ਮਸ਼ੀਨੀ ਚੋਲੋ, ਹੱਥੀਂ ਚੋਲੋ, ਜਿਵੇਂ ਮਰਜ਼ੀ ਚੋਲੋ। ਚਵਾਈ ਦੀ ਇੱਕ ਨੰਬਰ ਆ ਬਾਈ ਜਮਾ।
ਹਾਂਜੀ ਹਾਂਜੀ, ਜਮਾ ਇੱਕ ਨੰਬਰ ਚਵਾਈ ਦੀ ਹੈ।
ਠੀਕ ਆ ਵੀਰੇ, ਜਾਇਜ਼ ਕੀਮਤ ਕਰਨੀ ਲੈਣ ਦੇਣ ਵਾਲੀ।
ਇਹ 77,000 ਰੁਪਈਆ ਜੀ ਜਾਇਜ਼।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਬਸ ਛੋਟ ਛੱਪਾ ਹੀ ਹੋ ਜਾਊਗਾ ਜੀ।
ਹੁਣ ਓਹਲੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ, ਕਿਉਂਕਿ ਮੁੱਲ ਤਾਂ ਇਹਦਾ ਬਹੁਤ ਜ਼ਿਆਦਾ ਹੋਣਾ ਸੀ,
ਓਲੇ ਵਾਲੀਆਂ ਗੱਲਾਂ ਨਹੀਂ ਗਏ ਬਸ। ਐਵੇਂ ਮੰਗੀ ਜਮਾ 80 85 ਦੇਵਾਂ 75 ਦੀ, ਉਹ ਫਾਇਦਾ ਨਹੀਂ। ਬਸ ਜਾਇਜ਼ ਹੀ ਆ, 1500 ਦੇ ਮਾਨ।
ਉਹਦਾ ਫਾਇਦਾ ਨਹੀਂ। ਗੱਲਾਂ ਦੋ ਕਰਨਾ, ਚਲੋ ਆਏ ਗਏ ਦਾ ਮਾਣ ਤਾਣ ਹੋ ਜੂ, ਹੁਣ ਸੌਦਾ ਨਹੀਂ ਹੋਣਾ।
ਹਾਂਜੀ, ਹਾਂ, ਸੌਦਾ ਨਹੀਂ ਹੋਣਾ ਉਦੋਂ
77,000 ਰੁਪਏ ਚੋਂ ਇਹਦੀ ਮਾੜੀ ਮੋਟੀ ਲੈਸ ਹੋ ਜੂਗਾ, ਬਾਹਲਾ ਨਹੀਂ ਹੋਣਾ। ਕੀਮਤ ਬਿਲਕੁਲ ਜਾਇਜ਼ ਰੱਖੀ ਆ ਬਾਈ ਨੇ। 2 ਨੰਬਰ ਵੈੜ ਚਿੱਟੀ ਆ ਗਈ ਬਾਈ, ਸੂਆ ਕਿੰਨਵਾਂ ਜੀ ਇਹਦਾ?
ਦੂਜਾ ਹੀ ਸੂਆ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਈ ਹੈ 5 ਦਿਨ।
ਬੱਚਾ ਕੀ ਹੈ ਜੀ?
ਬੱਚਾ ਹੀ ਮਗਰ ਬੱਚਾ ਦੇ ਗਈ।
ਬੱਚਾ ਸੀਮਨ ਇਹਦਾ ਵੀ ਹਨਾ ਬਈ ਲਗਭਗ ਮੇਰੇ ਹਿਸਾਬ ਨਾਲ ਇੱਕ ਸੀਮਨ ਦੇ ਦੋਨੇ ਬੱਚੇ ਲੱਗਦੇ ਆ ਹਨਾ, ਪ੍ਰਿੰਟ ਜਮਾ ਸੇਮ ਹੀ ਆਇਆ।
ਸੀਮਨ ਬਹੁਤ ਚੰਗਾ ਲੱਗਿਆ ਸੀਗਾ ਇਹਨੂੰ। ਹਾਂਜੀ।
ਜੇਰ ਦੀ ਕੰਪਲੀਟ ਆ ਵੀਰੇ?
ਜੇਰ ਦੀ ਐਨ ਕੰਪਲੀਟ ਹੈ ਜੀ।
ਠੀਕ ਆ। ਕਿੰਨਾ ਇਹਦੇ ਥੱਲੇ ਦੁੱਧ ਬੋਲਾ ਜੋਖ ਦਾਂਗੇ?
ਇਹ ਥੱਲੇ ਦੁੱਧ ਹੋਊਗਾ ਜੀ ਹੁਣ 22 ਕਿਲੋ ਦੁੱਧ ਹੋਊ ਪੂਰਾ।
ਕਿੰਨਾ ਜੋਖ ਦਾਂਗੇ? ਚਵਾਈ ਕਰਾ ਦਾਂਗੇ।
ਹਾਂ, ਚਵਾਈ ਕਰਾ ਦਾਂਗੇ ਜੀ।
ਇੱਕ ਵੀਡੀਓ ਬਣਾਉਣ ਦਾ ਨਾ ਸਮਾਂ ਮੈਂ ਤੁਹਾਨੂੰ ਨੋਟ ਕਰਾ ਦਿੰਨਾ, 11:31 ਹੋ ਗਏ ਤੇ ਲਗਭਗ 12 ਕੁ ਵਜੇ ਤੱਕ ਵੀਡੀਓ ਅਪਲੋਡ ਹੋ ਜੂਗੀ ਵੀਰੇ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ ਸ਼ਾਮ ਨੂੰ ਜੇ ਆਪਾਂ ਹਨਾ ਬਣਾਉਂਦੇ ਵੀਡੀਓ ਫਸੀ ਖੜੀ ਹੋਣੀ ਸੀ।
ਐਨ ਮੈਂ ਕਹਣਾ ਫਸੀ ਹੋਣਾ ਸੀ ਇਹਨੇ ਵੈੜ।
ਬਾਕੀ ਆਪਣੇ ਘਰੇ ਆਪਦਾ ਕੰਡਾ ਬਾਲਟੀ ਨਾਲ ਲੈ ਕੇ ਆਵੇ, ਮਾਰ ਕੇ ਲੈ ਜੇ ਹਨਾ ਬਾਈ।
ਹਾਂਜੀ ਹਾਂਜੀ
ਤੋਰ ਦੇ ਵੀਰੇ ਇਹਨੂੰ ਵੀ।
ਹਾਂਜੀ।
ਸੂਆ ਇਹ ਵੀ ਦੂਜਾ ਸੂਈ ਆ, ਬੱਚਾ ਇਹਦੇ ਮਗਰ ਮੇਲ ਕਾਫ ਆ। 5 ਦਿਨ ਹੋ ਗਿਆ ਸੂਈ ਨੂੰ ਤੇ 22 ਕਿਲੋ ਬਾਈ ਕਹਿੰਦਾ ਆਪਾਂ ਕੰਡੇ ਚਾੜ ਕੇ ਦੇ ਦਾਂਗੇ। ਲਗਭਗ 5 ਘੰਟੇ ਹਜੇ ਚਵਾਈ ਚ ਬਾਕੀ ਨੇ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਐਂਡ ਟੈਟ ਹੋਣਾ ਸੀਗਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਰੰਗ ਪ੍ਰਿੰਟ ਪੂਰਾ ਚੰਗਾ, ਹਾਈਟ ਵੇਲ ਬਰੀਡ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਮੋੜ ਲਿਆਈ ਵੀਰੇ। ਬਾਕੀ ਜਿਹੜੇ ਹਵਾਨੇ ਦੀ ਖੂਬਸੂਰਤੀ ਆ, ਜਿਹੜਾ ਖਾਸ ਕਰਕੇ HF ਗਾਈਆਂ 'ਚ ਆਪਾਂ ਚੰਗਾ ਹਵਾਨਾ ਮੰਨਦੇ ਆ, ਜਿਹਨੂੰ ਸਹੀ ਹਵਾਨਾ ਮੰਨਦੇ ਆ, ਉਹ ਹਵਾਨਾ ਵੀਰੇ ਪੂਰਾ ਫਿੱਟ ਫਿੱਟ ਵਾਲਾ। ਅਗਾੜੀ 'ਚ ਵੀ ਦੁੱਧ ਤੇ ਚੰਗਾ ਹੋਊਗਾ ਤੇ ਪਛਾੜੀ 'ਚ ਵੀ ਚੰਗਾ ਹੋਊਗਾ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ ਤੇ ਬਾਕੀ ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੈੱਕ ਕਰ ਲਓ। ਅੱਗੇ ਪਿੱਛੇ ਦਾ ਹਵਾਨਾ ਵੀ ਆਪਾਂ ਇਹਨੂੰ ਕਹਿ ਸਕਦੇ ਆ ਜੀ। ਕਿੰਨਾ ਪਿਆ ਜੂ ਕਰਮ ਵਾਲੀ ਬਾਈ?
ਆਰਾਮ ਨਾਲ ਦੇ ਦੂਗੀ 30 ਕਿਲੋ ਦਾ, 28 29 30 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ, ਖੁੱਲਾ ਪਿਆ ਜੂਗੀ ਜੀ।
ਖੁੱਲਾ ਪਿਆ ਜੂ। ਤੇ ਇਹਦੀ ਕੀਮਤ ਬਾਈ?
ਇਹਦਾ 92,000 ਰੁਪਈਆ ਜੀ।
ਜੋੜਾ ਲੈ ਜੇ ਬਾਈ ਕੋਈ,
ਜੋੜਾ ਕੋਈ ਰਮਾਨ ਨਾਲ ਮਿਲ ਕੇ ਕਰ ਦਾਂਗੇ ਮਾਨਤਾ ਨਾਲ, ਮੋੜਦੇ ਨਹੀਂ ਜਾਣੀ ਕਿ।
ਮੋੜਦੇ ਨਹੀਂ। ਠੀਕ ਹੈ, ਮੋੜਦੇ ਨਹੀਂ।
ਹਾਂਜੀ
ਚਲੋ ਰਲ ਮਿਲ ਕੇ ਹੋ ਜਾਊਗਾ। 92,000 ਰੁਪਈਆ ਇਹਦੀ ਕੀਮਤ ਆ। ਜੇ ਹੁਣ ਆਪਾਂ ਵੀਡੀਓ ਤੇ ਕਹਤਾ ਫਿਰ ਅਗਲਾ ਹੋਰ ਘਟਾਉਣ ਲੱਗ ਜਾਂਦਾ ਹਨਾ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਬਾਈ ਕਹਿੰਦਾ ਮੋੜਦੇ ਨਹੀਂ, ਬੇਫਿਕਰ ਹੋ ਕੇ ਆ ਜਾਇਓ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।